ਜੀ ਮੇਰੇ ਬਾਪ ਦੀ ਜ਼ਮੀਨ ਤੀ, ਮੈਂ ਆਪਣੇ ਘਰ ਵਾਲੇ ਦੇ ਨਾਂ ਲਗੀ ਤੀ ਕਰਵਾਉਣ, ਜਿਹੜੀ ਰਹੀ ਵੀ ਤੀ ਜੀ ਮਾੜੀ ਮੋਟੀ, ਉਹ ਉਹਨਾਂ ਨੇ ਜੀ ਸਾਈਨ ਨਹੀਂ ਕਰੇ।
ਜੀ। ਜੀ। ਹੂੰ।
ਹਾਂ।
ਮਸਲਾ ਇਸ ਤਰ੍ਹਾਂ ਵੀਰ, ਮੈਂ ਨਾ ਐਕਚੁਅਲੀ ਸਾਡਾ ਲੰਬੜਦਾਰਾਂ ਦਾ ਇਦਾਂ ਹੁੰਦਾ ਜੀ ਵੀ ਜੇ ਆਪਾਂ ਜਾਣਦੇ ਹੋਵੇਂ ਤਾਂ ਸਾਈਨ ਕਰਨੇ ਚਾਹੀਦੇ ਆ ਜੀ।
ਜੀ।
ਹੁਣ ਇਹ ਲੜਕੀ ਮੈਂ ਕਦੀ ਜ਼ਿੰਦਗੀ ਮੈਂ ਦੇਖਿਓ ਨਹੀਂ, ਮੈਂ ਛੋਟੇ ਇਹ ਛੋਟੇ ਜਿਹੇ ਹੁੰਦੇ ਅ, ਸੁਣਿਆ ਤਾਂ ਮੈਂ ਹੈ ਤਾਂ ਵੀ ਇੱਕ ਲੜਕੀ ਹੈ ਇਹਦੇ ਪਿਓ ਦੀ।
ਜੀ।
ਹਾਂ, ਇਹਦੀ ਮਦਰ ਦੀ ਮੈਰਿਜ ਹੋ ਗਈ ਤੀ।
ਠੀਕ ਆ, ਮਸਲਾ ਸਮਝਾਓ।
ਡੇਢ ਕਿੱਲਾ ਜ਼ਮੀਨ ਦਾ ਤਾ ਜੀ।
ਜੀ।
ਹਾਂਜੀ, ਵੀ ਬਾਕੀ ਹੁਣ ਥੋੜੀ ਬਹੁਤੀ ਰਹੀ ਵੀ ਜੀ ਮੇਰੇ ਨੂੰ, ਉਹ ਮੈਂ ਆਪਣੇ ਘਰ ਵਾਲੇ ਦੇ ਨਾਂ ਕੁਰਸੀਨਾਮਾ ਕਰਵਾਉਂਦੀ ਤੀ ਜੀ।
ਹੂੰ।
ਉਹ ਮੈਂ ਸਾਈਨ ਕਰਵਾਉਣ ਗਈ ਤੀ ਜੀ ਲੰਬੜਦਾਰ ਦੇ, ਉਹਨਾਂ ਨੇ ਮਨਾ ਕਰਤਾ, ਕਹਿੰਦੇ ਅਸੀਂ ਨਹੀਂ ਸਾਈਨ ਕਰਨੇ।
ਕਿ- ਕਿਹੜੇ ਪਿੰਡ?
ਪਰ ਦੁਸ਼ਮਣੀ ਨਹੀਂ ਨਾ ਲੈ ਸਕਦੇ, ਚੱਕਰ ਆ।
ਨਹੀਂ, ਦੁਸ਼ਮਣੀ ਕਿੱਦਾਂ ਹੀ?
ਅਸੀਂ ਇਹ ਗਲਤ ਕੰਮ ਕਰਾ ਰਹੇ ਹਾਂ।
ਇਹ ਤੁਸੀਂ ਤੁਸੀਂ ਨੰਬਰਦਾਰ ਸਾਹਿਬ ਦੱਸੋ ਵੀ ਕੋਈ ਗਲਤ ਕੰਮ ਕਰ ਰਹੇ ਆ, ਦੱਸ ਦਿਓ, ਕਲੀਅਰ ਦੱਸ ਦਿਓ।
ਹਾਂਜੀ।
ਕੋਈ ਗਲਤ ਕੰਮ ਕਰ ਰਹੇ ਸੀ ਬਲਜੀਤ ਕੌਰ ਹੁਣੀ ਸਾਈਨ ਕਰਾ ਕੇ?
ਗਲਤ ਕੰਮ ਨਹੀਂ ਹੈ ਜੀ, ਸਾਡਾ ਜਿਹੜਾ ਅ, ਪਿੰਡ ਦੇ ਆ ਜੀ।
ਹਾਂਜੀ।
ਠੀਕ ਹੈ, ਉਹ ਸਾਡੇ ਦੁਸ਼ਮਣ ਬਣ ਜੂਗੇ।
ਤੇ ਮਸਤ ਕੱਢਦੇ ਸੀਗੇ?
ਹਾਂਜੀ, ਮਸਤਗੜ੍ਹ ਦੇ ਤੇ ਕਹਿੰਦੇ ਅਸੀਂ ਸਾਈਨ ਨਹੀਂ ਕਰਨੇ।
ਕੀ ਨਾਮ ਕੀ ਹੈ?
ਹਰ ਹਰਜਿੰਦਰ ਸਿੰਘ ਹੈ ਜੀ, ਹਰਜਿੰਦਰ ਸਿੰਘ।
ਹਰਜਿੰਦਰ ਸਿੰਘ।
ਹਾਂਜੀ।
ਤੇ ਪਿੰਡ ਦੇ ਸੀ ਮੁਝ ਪਤਾ ਕੀ ਨੰਬਰਦਾਰ ਉਹਨਾਂ ਨੇ ਸਿੱਧਾ ਕਿਹਾ ਵੀ ਨੰਬਰਦਾਰ ਸਾਹਿਬ ਉਹਨਾਂ ਨੇ ਸਾਈਨ ਨਹੀਂ ਕੀਤੇ, ਵੈਸੇ
ਨਹੀਂ ਨਹੀਂ, ਮੈਂ ਉਹਨੂੰ ਜਵਾ- ਉਹ ਨਹੀਂ, ਉਹ ਚਾਹੇ ਤੂੰ ਪੁੱਛ ਵੀ ਲਵੇ, ਮੇਰੇ ਘਰ ਆਏ ਬਕਾਇਦਾ ਕੈਮਰੇ ਲੱਗੇ ਹੋਏ ਆ ਮੇਰੇ ਘਰ 'ਚ, ਬਕਾਇਦਾ ਰਿਕਾਰਡਿੰਗ ਹੈ।
ਹਾਂਜੀ।
ਮੈਂ ਉਹਨੂੰ ਜਵਾਬ ਨਹੀਂ ਦਿਆ, ਮੈਂ ਕਿਹਾ ਵੀ ਪਿੰਡ ਦਾ ਇੱਕ ਬੰਦਾ, ਮੈਂ ਕਿਹਾ ਸ਼ਨਾਖਤ ਕਰਨੀ ਹੈ ਵੀ ਚਾਚੇ ਤਾਏ ਵਿੱਚ ਤੇ ਕਿਸੇ ਦਾ ਲੈ ਲਓ।
ਪਿੰਡ ਦੇ ਪੰਚ ਨੇ ਕੀਤੇ ਨੇ ਸਾਈਨ, ਤੇ ਤੁਸੀਂ ਕਦੇ ਨਹੀਂ ਕੀਤੇ?
ਪੰਚ ਦਾ ਤਾਂ ਮੈਂ ਦੇਖਿਆ ਨਹੀਂ ਕੋਈ ਸ- ਉਹਦੇ ਉੱਪਰ ਸਾਈਨ।
ਕਾਰਨ ਕੀ ਦੱਸਦੇ ਨੇ, ਕੋਈ ਰੀਜ਼ਨ ਦੱਸਦੇ ਨੇ?
ਨਹੀਂ ਜੀ, ਉਹਨਾਂ ਨੇ ਕੁਛ ਨਹੀਂ ਦੱਸਿਆ, ਕਹਿੰਦੇ ਸਾਨੂੰ ਮਨਾ ਕਰਿਆ ਵਾ ਸਾਈਨ ਕਰਨੇ ਤੇ।
ਹੂੰ। ਹੂੰ।
ਬਸ ਇੱਕ ਵਾਰੀ ਉਹਨਾਂ ਨੇ ਇਹ ਕਿਹਾ, ਮੁੜ ਕੇ ਨਹੀਂ ਕੁਛ ਬੋਲੇ।
ਤੁਸੀਂ ਸਿਰਫ ਕੁਰਸੀਨਾਮਾ ਕਰਾਉਣਾ, ਸਿਰਫ ਸਾਈਨ ਕਰਵਾਉਣੇ ਸੀਗੇ?
ਹਾਂਜੀ।
ਹੋਰ ਕੋਈ ਕੰਮ ਨਹੀਂ ਕਰਵਾਉਣਾ ਸੀ?
ਨਹੀਂ ਜੀ, ਅਸੀਂ ਕੁਛ ਨਹੀਂ ਤਾਂ ਜੀ ਕਰਵਾਉਣਾ ਹੋਰ, ਅਸੀਂ ਤਾਂ ਜੀ ਸਾਈਨ ਹੀ ਕਰਵਾਉਣੇ ਵਾਸਤੇ ਗਏ ਤੇ ਜੀ।
ਹੂੰ। ਜੀ।
ਅਸੀਂ ਕੋਈ ਧੋਖੇਬਾਜ਼ ਕੰਮ ਨਹੀਂ ਤਾਂ ਜੀ ਕਰ ਰਹੇ, ਇਹੀ ਕਰ ਰਹੇ ਤੇ ਆਪਣਾ।
ਹੂੰ। ਕਾ-
ਸਾਡੇ ਪਿੰਡ ਦੇ ਬੰਦੇ ਆ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਕੁੜੀ ਪਿੰਡ ਦੀ ਹੋਈ ਬਲਜੀਤ ਕੌਰ ਕਿ ਪਿੰਡ ਦੀ ਨਹੀਂ ਹੈਗੀ?
ਹਾਂਜੀ।
ਬਲਜੀਤ ਕੌਰ ਪਿੰਡ ਦੀ ਹੈ ਕਿ ਬਾਹਰ ਦੀ ਹੈ?
ਹੈ ਤਾਂ ਪਿੰਡ ਦੀ, ਉਹ ਵਿਆਹੀ ਗਈ ਉਹ।
ਫਿਰ ਬ- ਵੱਜਣੀ
ਸਾਰਾ ਮਤਲਬ ਕਿ ਸਾਰਾ ਖਰਚਾ ਦੇ ਰਹੇ ਉਸ ਨੂੰ ਇਹ, ਮਤਲਬ ਇਹਨਾਂ ਨੇ ਗੱਡੀ ਗੁੱਡੀ ਵੀ ਦੇਈ, ਸਾਰਾ ਕੁਝ ਦਿਆ।
ਮੇਰੀ ਮੇਰੀ ਗੱਲ ਸੁਣੋ, ਜੇ ਕੁੜੀ ਵਿਆਹਤੀ ਤਾਂ ਤੁਸੀਂ ਅਹ, ਕੋ ਘਰ ਚ, ਮਤਲਬ ਪਿੰਡ ਚੋਂ ਖਤਮ ਹੋ ਗਿਆ ਉਹਦਾ ਰਿਸ਼ਤਾ?
ਆਪਾਂ ਨੇ ਕੁਝ ਨਹੀਂ ਕਹਿ ਸਕਦੇ।
ਚਲੋ ਠੀਕ ਹੈ ਜੀ, ਹੋ ਗਿਆ।
ਠੀਕ ਹੈ ਜੀ ਨੰਬਰਦਾਰ ਸਾਹਿਬ, ਧੰਨਵਾਦ।
ਓਕੇ ਜੀ, ਓਕੇ, ਡਨ।
ਇਹ ਜੀ ਤਾਂ ਲਵਾਉਣਾ ਚਾਹੁੰਦੀ ਆਪਣੇ ਘਰ ਵਾਲੇ ਦੇ ਨਾਂ ਵੀ ਮੈਨੂੰ ਖਤਰਾ ਏ ਵੀ ਹੁਣ ਇਹ ਵੀ ਨਾ ਕਿਤੇ ਮੇਰਾ ਵੇਚ ਦੇ, ਮੈਂ ਜਿਹੜੀ ਰਹਿ ਗਈ ਮੜੀ ਮੋਟੀ।
ਹੂੰ।
ਇਸ ਕਰਕੇ ਜੀ ਮੈਂ ਹੁਣ ਆਪਣੇ ਹਸਬੰਡ ਦੇ ਨਾਂ ਲਵਾਉਣਾ ਚਾਹੁੰਦੀ ਤਾਂ ਹੀ।
ਤਾਂ ਕੁਰਸੀਨਾਮਾ ਕਰਵਾ ਰਹੇ ਹੋ?
ਹਾਂਜੀ, ਅਸੀਂ ਤਾਂ ਕੁਰਸੀਨਾਮਾ ਕਰਵਾਉਂਦੇ।
ਮੋਹਾਲੀ ਜ਼ਿਲ੍ਹੇ ਦੀ ਸਬ ਤਹਿਸੀਲ ਮਾਜਰੀ ਦੇ ਵਿੱਚ ਪਹੁੰਚੇ ਹਾਂ ਜੀ, ਜਿੱਥੇ ਕਿ ਹਲਕਾ ਖਰੜ ਪੈਂਦਾ ਹੈ। ਇੱਕ ਭੈਣ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਵੀ ਮਾਮਲਾ ਕੀ ਹੈ, ਮਸਲਾ ਕੀ ਹੈ ਪੂਰੇ, ਕਿਉਂਕਿ ਫੋਨ ਆਇਆ ਸੀ, ਕਹਿੰਦੇ ਕੋਈ ਜ਼ਮੀਨ ਨੂੰ ਲੈ ਕੇ ਕੋਈ ਕੁਰਸੀਨਾਮਾ ਕਰਾਉਣਾ ਚਾਹੁੰਦੇ ਨੇ, ਤਾਂ ਉਸ ਨੂੰ ਲੈ ਕੇ ਕਿਸ ਨੇ ਸਾਈਨ ਨਹੀਂ ਕੀਤੇ। ਭੈਣ, ਦੱਸੋ ਪੂਰਾ ਮਾਮਲਾ ਕੀ ਹੈ ਤੇ ਕਿਹੜੇ ਪਿੰਡ ਦੇ ਹੋ, ਦੱਸੋ।
ਅਸੀਂ ਮਸਤਗੜ੍ਹ ਦੇ ਆ ਵੀਰ ਜੀ।
ਜੀ।
ਹਾਂਜੀ, ਉਹਨਾਂ ਨੇ ਅਸੀਂ ਮੈਂ ਆਪਣੇ ਹਸਬੈਂਡ ਦੇ ਨਾਂ ਜ਼ਮੀਨ ਨੌ ਕਰਵਾ ਰਹੀ ਤੀ, ਜਿਹੜੀ ਹੈ ਤੀ ਰਹੀ ਵੀ ਮਾੜੀ ਮੋਟੀ, ਬਾਕੀ ਤਾਂ ਮੇਰੇ ਪੇਕਿਆਂ ਨੇ ਸਾਰੀ ਵੇਚਤੀ।
ਜੀ। ਤੁਹਾਡਾ ਪਿੰਡ ਕਿਹੜਾ?
ਮਸਤਗੜ੍ਹ ਹੈ ਜੀ, ਹੈ ਸਫੀਪੁਰ ਵਿਆਹੇ ਵੇ ਆ ਜੀ।
ਸਫੀਪੁਰ ਵਿਆਹੇ ਹੋਏ ਹੋ?
ਹਾਂਜੀ।
ਠੀਕ ਹੈ, ਤੇ ਕਿੰਨੀ ਜ਼ਮੀਨ ਹੈ ਟੋਟਲ, ਉਹ ਦੱਸੋ, ਤੇ ਕਿੰਨੇ ਹਿੱਸੇਦਾਰ ਨੇ, ਪੂਰਾ ਮਸਲਾ ਸਮਝਾਓ।
ਡੇਢ ਕਿੱਲਾ ਜ਼ਮੀਨ ਦਾ ਤਾਂ ਜੀ।
ਜੀ।
ਹਾਂਜੀ, ਵੀ ਬਾਕੀ ਹੁਣ ਥੋੜੀ ਬਹੁਤੀ ਰਹੀ ਵੀ ਜੀ ਮੇਰੇ ਨੂੰ, ਉਹ ਮੈਂ ਆਪਣੇ ਘਰ ਵਾਲੇ ਦੇ ਨਾਂ ਕੁਰਸੀਨਾਮਾ ਕਰਵਾਉਂਦੀ ਤੀ ਜੀ।
ਹੂੰ ਹੂੰ
ਉਹ ਮੈਂ ਸਾਈਨ ਕਰਵਾਉਣ ਗਈ ਤੀ ਜੀ ਲੰਬੜਦਾਰ ਦੇ, ਉਹਨਾਂ ਨੇ ਮਨਾ ਕਰਤਾ, ਕਹਿੰਦੇ ਅਸੀਂ ਨਹੀਂ ਸਾਈਨ ਕਰਨੇ ਵੀ।
ਕਿ ਕਿਹੜੇ ਪਿੰਡ ਦੇ? ਮਸਤਗੜ੍ਹ ਦੇ ਸੀਗੇ?
ਹਾਂਜੀ, ਮਸਤਗੜ੍ਹ ਦੇ ਤੇ ਕਹਿੰਦੇ ਅਸੀਂ ਸਾਈਨ ਨਹੀਂ ਕਰਨੇ।
ਕੀ ਨਾਮ ਕੀ ਹੈ?
ਹਰ ਹਰਜਿੰਦਰ ਸਿੰਘ ਹੈ ਜੀ, ਹਰਜਿੰਦਰ ਸਿੰਘ।
ਹਰਜਿੰਦਰ ਸਿੰਘ। ਤੇ ਪਿੰਡ ਕਾਰਨ ਕੀ ਦੱਸਦੇ ਨੇ, ਕੋਈ ਰੀਜ਼ਨ ਦੱਸਦੇ ਨੇ?
ਹਾਂਜੀ। ਨਹੀਂ ਜੀ, ਉਹਨਾਂ ਨੇ ਕੁਛ ਨਹੀਂ ਦੱਸਿਆ, ਕਹਿੰਦੇ ਸਾਨੂੰ ਮਨਾ ਕਰਿਆ ਵਾ ਸਾਈਨ ਕਰਨੇ ਤੇ।
ਹੂੰ ਹੂੰ
ਬਸ ਇੱਕ ਵਾਰੀ ਉਹਨਾਂ ਨੇ ਇਹ ਕਿਹਾ, ਮੁੜ ਕੇ ਨਹੀਂ ਕੁਛ ਬੋਲੇ।
ਤੁਸੀਂ ਸਿਰਫ ਕੁਰਸੀਨਾਮਾ ਕਰਾਉਣਾ, ਸਿਰਫ ਸਾਈਨ ਕਰਵਾਉਣੇ ਸੀਗੇ, ਹੋਰ ਕੋਈ ਕੰਮ ਨਹੀਂ ਕਰਵਾਉਣਾ ਸੀਗਾ?
ਹਾਂਜੀ, ਅਸੀਂ ਨਹੀਂ ਜੀ, ਅਸੀਂ ਕੁਛ ਨਹੀਂ ਤਾਂ ਜੀ ਕਰਵਾਉਣਾ ਹੋਰ, ਅਸੀਂ ਤਾਂ ਜੀ ਸਾਈਨ ਹੀ ਕਰਵਾਉਣੇ ਵਾਸਤੇ ਗਏ ਤੇ ਜੀ।
ਹੂੰ ਜੀ।
ਅਸੀਂ ਕੋਈ ਧੋਖੇਬਾਜ਼ ਕੰਮ ਨਹੀਂ ਤਾਂ ਜੀ ਕਰ ਰਹੇ, ਇਹੀ ਕਰ ਰਹੇ ਤੇ ਆਪਣਾ।
ਹੂੰ ਹੂੰ ਕਾ ਜੀ।
ਜੀ ਮੇਰੇ ਬਾਪ ਦੀ ਜ਼ਮੀਨ ਤੀ, ਮੈਂ ਆਪਣੇ ਘਰ ਵਾਲੇ ਦੇ ਨਾਂ ਲੱਗੀ ਤੀ ਕਰਵਾਉਣ, ਜਿਹੜੀ ਰਹੀ ਵੀ ਤੀ ਜੀ ਮਾੜੀ ਮੋਟੀ, ਉਹ ਉਹਨਾਂ ਨੇ ਜੀ ਸਾਈਨ ਨਹੀਂ ਕਰੇ।
ਜੀ। ਹੂੰ ਜੀ, ਤੇ ਇਸ ਸੰਬੰਧੀ ਕੋਈ ਤੁਸੀਂ ਅ, ਮੰਗ ਪੱਤਰ ਚੱਕੀ ਫਿਰਦੇ ਹੋ, ਐਪਲੀਕੇਸ਼ਨ ਚੱਕੀ ਫਿਰਦੇ ਹੋ, ਕਿਸੇ ਨੂੰ ਦੇ ਕੇ ਆਏ ਹੋ ਅੰਦਰ ਜਾ ਕੇ?
ਹਾਂਜੀ। ਹਾਂਜੀ, ਅਸੀਂ ਅੰਦਰ ਦੇ ਕੇ ਆਏ ਹਾਂ।
ਕਿਹਨਾਂ ਨੂੰ ਦੇ ਕੇ ਆਏ ਹੋ?
ਅਸੀਂ ਐਸ ਟੀ ਆਈ ਨੂੰ ਦੇ ਕੇ ਆਈ ਜੀ ਅਸੀਂ।
ਐਸ ਐਸ ਡੀ ਐਮ ਸਾਹਿਬ ਨੂੰ ਦੇ ਕੇ ਆਏ ਆ ਜੀ,
ਜੀ।
ਹਾਂਜੀ।
ਆਪਣਾ ਤੁਹਾਡਾ ਤਹਿਸੀਲਦਾਰ ਸਾਹਿਬ ਨੂੰ ਦਈ ਹੈ ਬਲਾਕ 'ਚ, ਠੀਕ ਹੈ ਜੀ।
ਹੂੰ ਜੀ।
ਇਹਨਾਂ ਨੂੰ ਦਿੱਤੀ ਹੈ, ਇਹਨਾਂ ਨੂੰ ਸੰਮਨ ਕਢਾਉਂਗੇ ਜੀ ਹੁਣ ਇਹਨਾਂ ਤੋਂ ਵੀ ਕੀ ਰੀਜਨ ਹੋਇਆ, ਉਹਨਾਂ ਨੂੰ ਰੀਜਨ ਪੁੱਛਿਆ ਜਾਊਗਾ ਜੀ।
ਜੀ। ਤਹਿਸੀਲਦਾਰ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ ਅੰਦਰ, ਕੀ ਕਹਿੰਦੇ ਨੇ ਉਹ?
ਹਾਂਜੀ, ਤਹਿਸੀਲਦਾਰ ਸਾਹਿਬ ਨੇ ਉਹਨਾਂ ਨੂੰ ਸੰਮਨਾਂ ਦੇ ਆਰਡਰ ਕਰਤੇ ਜੀ ਵੀ ਸੰਮਨ ਕੱਟੇ ਜਾਣ ਤਹਿਸੀ- ਤਹਿਸੀਲਦਾਰ ਸਾਹਿਬ ਨੂੰ, ਲੰਬੜਦਾਰ ਸਾਹਿਬ ਨੂੰ ਜੀ।
ਹੂੰ ਕਿੰਨ ਮੈਂ ਮੈਂ ਉਹ ਸ- ਉਹਨਾਂ ਦੀ ਗੱਲਬਾਤ ਹੋਈ ਲੰਬੜਦਾਰ ਹੋਣਾ ਨਾਲ ਫੋਨ ਦੇ ਉੱਪਰ?
ਹਾਂਜੀ ਹਾਂਜੀ, ਫੋਨ ਤੇ ਰਜਿੰਦਰ ਸਿੰਘ ਨਾਲ ਗੱਲਬਾਤ ਹੋਈ ਹੈ ਜੀ।
ਕੀ ਕੀ ਗੱਲਬਾਤ ਕੀ ਹੋਈ ਅੰਦਰ, ਦੱਸੋਗੇ? ਜੀ।
ਉਹ ਕਹਿੰਦੇ ਵੀ ਜੇ ਉਹਦੇ ਘਰ ਦੇ ਕੋਈ ਸਹਿਮਤੀ ਭਰਨਗੇ, ਵੀ ਉਹ ਕਰਨਗੇ ਕੋਈ ਸਾਈਨ, ਤਾਂ ਮੈਂ ਸਾਈਨ ਕਰੂੰਗਾ।
ਹੂੰ
ਕਿ ਲੰਬੜਦਾਰ ਦੇ ਤਾਂ ਜੀ ਹੱਕ ਬਣਦਾ ਸਾਈਨ ਕਰਨ ਦਾ।
ਹੂੰ ਹੂੰ
ਕਿ ਬਾਕੀ ਇਹ ਕਿਹਾ ਜੀ ਉਹਨੇ, ਹੋਰ ਫੋਨ ਕੱਟਤਾ ਜੀ ਫਿਰ।
ਕੀ ਮੰਗ ਕੀ ਕਰਦੇ ਹੋ ਭੈਣ ਤੁਸੀਂ ਹੁਣ?
ਅਸੀਂ ਤਾਂ ਜੀ ਕਹਿੰਦੇ ਵੀ ਸਾਡਾ ਸਾਈਨ ਕਰਿਆ ਵੀ ਅਸੀਂ ਆਪਣਾ ਕੰਮ ਕਰਾਈਏ।
ਹੂੰ ਹੂੰ
ਹੁਣ ਲੰਬੜਦਾਰ ਦਾ ਤਾਂ ਹੱਕ ਹੈ ਜੀ ਸਾਈਨ ਕਰਾ ਕਰਨੇ ਦਾ।
ਜੀ।
ਹਾਂਜੀ, ਉਹਨਾਂ ਨੇ ਕਿਉਂ ਨਹੀਂ ਸਾਈਨ ਕਰੇ, ਉਹਨਾਂ ਨੂੰ ਪ੍ਰੋਬਲਮ ਕਿਆ ਜੀ?
ਹੂੰ ਚਲੋ ਸਾਈਨ ਨਹੀਂ ਕੀਤੇ ਦਾ ਰੀਜ਼ਨ ਵੀ ਦੱਸ ਸਕਦੇ ਨੇ ਵੀ ਸਾਈਨ ਨਾ ਕਰਨ ਦਾ ਰੀਜ਼ਨ ਕੀ ਹੈ, ਤੁਹਾਨੂੰ ਲਿਖਤੀ ਸਮਝਾ ਸਕਦੇ ਸੀ, ਦੱਸ ਸਕਦੇ ਸੀ, ਪਰ ਕੁਝ ਨਹੀਂ ਦੱਸਿਆ ਉਹਨਾਂ ਨੇ।
ਹਾਂ। ਹਾਂਜੀ, ਕੁਛ ਨਹੀਂ ਜੀ ਉਹਨਾਂ ਨੇ ਦੱਸਿਆ, ਬਸ ਉਹਨਾਂ ਨੇ ਤਾਂ ਜੀ ਬਾਹਰੇ ਮਿਲੇ ਸਾਨੂੰ ਗਲੀ 'ਚ।
ਹੂੰ ਹੂੰ ਹੂੰ
ਪਹਿਲਾਂ ਉਹਨਾਂ ਨੇ ਕਿਹਾ ਵੀ ਬਹਿ ਜਾਓ, ਬਸ ਅੰਦਰ ਉਹ ਗੱਲ ਕਰਕੇ ਆਏ, ਪਤਾ ਨਹੀਂ ਫੋਨ 'ਚ ਕਿਆ ਕਰਕੇ ਆਏ, ਉਹ ਤੋਂ ਬਾਅਦ ਬਸ ਉਹ ਸਾਨੂੰ ਗਲੀ 'ਚ ਮਿਲੇ ਗੇਟ ਮੂਹਰੇ।
ਜੀ। ਹੂੰ ਤੁਸੀਂ ਕਦੋਂ ਗਏ ਸੀਗੇ?
ਅਸੀਂ ਜੀ ਕੱਲ੍ਹ ਗਏ ਸੀਗੇ।
ਕੱਲ੍ਹ ਗਏ ਸੀਗੇ?
ਹਾਂਜੀ, ਇਸੀ ਕੁ ਟਾਈਮ ਗਏ ਤੇ ਜੀ ਅਸੀਂ ਕੱਲ੍ਹ ਦੋ ਢਾਈ ਕੁ ਟਾਈਮ ਤਾਂ ਜੀ।
ਠੀਕ ਹੈ।
ਪਹਿਲਾਂ ਵੀ ਫਰਾਡ ਕੀਤਾ ਜੀ ਇਹਦੇ ਨਾਲ। ਇਹਦੇ ਜਦ ਫਾਦਰ ਸਾਹਿਬ ਦੀ ਡੈਥ ਹੋਈ ਹੈ ਜੀ, ਇਹਦੇ ਨਾਮ ਡੇਢ ਕਿੱਲੇ ਤੋਂ ਨੇੜੇ ਤੇੜੇ ਜ਼ਮੀਨ ਸੀਗੀ।
ਹਾਂਜੀ। ਹੂੰ
ਠੀਕ ਹੈ ਜੀ, ਇਹ ਅਨਪੜ੍ਹ ਹੈ ਜੀ ਜਮਾਂ।
ਹੂੰ
ਠੀਕ ਹੈ ਜੀ, ਉਹਨਾਂ ਨੇ ਪੜ੍ਹਾਈ ਨਹੀਂ ਵੀ ਕਾਗਜ਼ ਪੱਤਰ ਦੇਖ ਲੂਗੀ ਇਹ।
ਹੂੰ
ਤੇ ਇਹਨਾਂ ਨੇ ਉਹ ਕਿਆ ਕਿਆ ਕੀਤਾ, ਇਹਨਾਂ ਦੇ ਤਾਇਆ ਜੀ ਨੇ ਇਹਨੂੰ ਕਿਹਾ ਵੀ ਚੱਲ ਤੇਰੇ ਫਾਦਰ ਸਾਹਿਬ ਦੀ ਜ਼ਮੀਨ ਤੇਰੇ ਨਾਂ ਕਰਾਣੀ ਹੈ ਜਾਂ ਫਾਦਰ ਸਾਹਿਬ ਦੀ ਡੈਥ ਹੋਈ ਹੈ ਜੀ।
ਜੀ। ਹਾਂਜੀ।
ਠੀਕ, ਉਰੇ ਲਿਆ ਕੇ ਜੀ ਇਹਨਾਂ ਨੇ ਕਿਆ ਕੀਤਾ ਵੀ ਆਪਣੀ ਪ੍ਰਾਪਰਟੀ ਵੇਚ ਦਿੱਤੀ ਗੀ।
ਹਾਂ। ਹੂੰ।
ਠੀਕ ਹੈ ਜੀ, ਇਹ ਉਹਨੂੰ ਤੁਹਾਡਾ ਐਕਸ ਐਲ ਕੋਈ ਕੰਪਨੀ ਹੈ ਜੀ ਕੋਈ, ਉਹਨੂੰ ਵੇਚਤੀ।
ਹੂੰ।
ਕੋਈ ਖਾਤੇ 'ਚ ਇਹਦੇ 'ਚ ਪੇਮੈਂਟ ਨਹੀਂ, ਕੋਈ ਕੋਈ ਪੈਸਾ ਨਹੀਂ ਗਿਆ ਜੀ।
ਹੂੰ। ਹੂੰ।
ਠੀਕ, ਉਹ ਤਾਂ ਮੈਂ ਹੁਣ ਇਹ ਮੈਨੂੰ ਕਹਿਣ ਲੱਗੀ ਵੀ ਮੇਰੀ ਪ੍ਰਾਪਰਟੀ ਵੀ ਹੈਗੀ ਉੱਥੇ। ਮੈਂ ਹੁਣ ਸਭ ਕਾਗਜ਼ ਪੱਤਰ ਕਢਾਏ ਜੀ, ਇਹਦੇ ਇੱਕ ਕਰਨਾਲ ਕੁਛ ਨੌ ਰਹਿ ਗਈ, ਬਾਕੀ ਸਾਰੀ ਫਰਾਡ ਕਰ ਗਏ ਜੀ।
ਹੂੰ। ਹੂੰ। ਹੁਣ ਤੁਸੀਂ ਮੰਗ ਕਰਦੇ ਹੋ ਵੀ ਜਿਹੜੀ ਕੁਰਸੀਨਾਮਾ ਭੈਣ ਦੇ ਥਰੂ ਤੁਹਾਡਾ ਹੋ ਜਾਵੇ, ਤੁਸੀਂ ਇਹ ਲੈ ਕੇ ਹੁਣ ਤਹਿਸੀਲ ਦੇ ਵਿੱਚ ਪਹੁੰਚੇ ਹੋ?
ਹਾਂ ਹਾਂਜੀ ਹਾਂਜੀ। ਮੰਗ।
ਠੀਕ ਹੈ। ਗੱਲਬਾਤ ਤਾਂ ਨਹੀਂ ਹੈ ਮਤਲਬ ਕਿ ਪੇਕਿਆਂ ਪਰਿਵਾਰ ਵੱਲੋਂ ਜੇ ਗੱਲ ਕਰੀਏ?
ਨਹੀਂ ਜੀ, ਹੋਰ ਕੋਈ ਗੱਲਬਾਤ ਹੀ ਨਹੀਂ ਜੀ ਹੈਗੀ, ਕੋਈ ਵੀ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਕੁਛ ਨਹੀਂ ਤਾਂ ਜੀ।
ਹੂੰ। ਜੀ।
ਹਾਂਜੀ, ਮੈਂ ਵੀ ਹੁਣ ਇਹ ਜੀ ਤਾਂ ਲਵਾਉਣਾ ਚਾਹੁੰਦੀ ਆਪਣੇ ਘਰ ਵਾਲੇ ਦੇ ਨਾਂ, ਵੀ ਮੈਨੂੰ ਖਤਰਾ ਏ ਵੀ ਹੁਣ ਇਹ ਵੀ ਨਾ ਕਿਤੇ ਮੇਰਾ ਵੇਚ ਦੇ, ਮੈਂ ਜਿਹੜੀ ਰਹਿ ਗਈ ਮਾੜੀ ਮੋਟੀ।
ਹੂੰ।
ਇਸ ਕਰਕੇ ਜੀ ਮੈਂ ਹੁਣ ਆਪਣੇ ਹਸਬੈਂਡ ਦੇ ਨਾਂ ਲਵਾਉਣਾ ਚਾਹੁੰਦੀ ਤਾਂ ਹੀ।
ਤੁਸੀਂ ਤਾਂ ਕੁਰਸੀਨਾਮਾ ਕਰਵਾ ਰਹੇ ਹੋ?
ਹਾਂਜੀ, ਅਸੀਂ ਤਾਂ ਕੁਰਸੀਨਾਮਾ ਕਰਵਾਉਂਦੇ ਹਾਂ।
ਜੀ। ਸੋ ਇਹ ਤਸਵੀਰਾਂ ਨੇ ਬਲਾਕ ਮਾਜਰੀ ਸਬ ਤਹਿਸੀਲ ਮਾਜਰੀ ਦੀਆਂ, ਜਿੱਥੇ ਕਿ ਭੈਣ ਹੋਣੀ ਪਹੁੰਚੇ ਨੇ। ਕਹਿੰਦੇ ਜੀ ਅ, ਬਲਜੀਤ ਕੌਰ ਨਾਮ ਨੇ, ਬਲਜੀਤ ਕੌਰ ਨਾਮ ਹੈ ਇਹਨਾਂ ਦੇ।
ਹਾਂਜੀ।
ਜਿਹੜਾ ਕੁਰਸੀ ਨਾਮ ਹੈ ਇੱਕ ਕਨਾ ਇੱਕ ਕਨਾਲ ਤੋਂ ਥੋੜ੍ਹੀ ਜਿਹੀ ਉੱਪਰ ਹੋਰ ਵੱਧ ਜ਼ਮੀਨ ਹੈ, ਉਹਨਾਂ ਦੀ ਗੱਲ ਕਰ ਰਹੇ ਨੇ ਵੀ ਪਿੰਡ ਮਸਤਗੜ੍ਹ ਦੇ ਵਿੱਚ ਗਏ ਸੀਗੇ, ਲੰਬੜਦਾਰ ਸਾਹਿਬ ਉਹਨਾਂ ਉੱਥੇ ਗੱਲਬਾਤ ਕੀਤੀ ਸੀ ਵੀ ਸਾਈਨ ਕਰ ਦਿਓ, ਅਸੀਂ ਕੁਰਸੀਨਾਮਾ ਬਣਾਉਣਾ, ਤਾਂ ਉਸ ਨੂੰ ਲੈ ਕੇ ਉਹਨਾਂ ਨੇ ਸਾਈਨ ਨਹੀਂ ਕੀਤੇ ਤੇ ਤਹਿਸੀਲਦਾਰ ਸਾਹਿਬ ਕੋਲ ਪਹੁੰਚੇ ਨੇ। ਤੇ ਅਸੀਂ ਵੀ ਇੱਕ ਵਾਰ ਨੰਬਰਦਾਰ ਸਾਹਿਬ ਉਹਨਾਂ ਨਾਲ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਸੰਬੰਧੀ ਉਹਨਾਂ ਦੇ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਭਾਜੀ ਰਜਿੰਦਰ ਸਿੰਘ ਜੀ ਨੰਬਰਦਾਰ ਕਰ ਰਹੇ ਮਸਤਗੜ੍ਹ ਤੋਂ?
ਹਾਂਜੀ ਸਰ।
ਭਾਜੀ ਮੈਂ ਪੱਤਰਕਾਰ ਗੱਲ ਕਰ ਰਿਹਾ ਜੀ ਖੰਨਾ ਟਾਈਮ ਟੀਵੀ ਤੋਂ, ਬਲਾਕ ਮਾਜਰੀ ਤੋਂ।
ਹਾਂਜੀ ਹਾਂਜੀ ਸਰ।
ਭਾਜੀ ਆਪਣੇ ਕੋਲ ਕੋਈ ਸਵਰਨ ਸਿੰਘ ਦੇ ਬਾਰੇ ਕੋਈ ਕੱਲ ਬਲਜੀਤ ਕੌਰ ਹੋਣੀ, ਹੁਣ ਦਵਿੰਦਰ ਸਿੰਘ ਵਾਲੀ ਆਏ ਹੋਣੇ ਘਰ ਆਪਣੇ ਸਾਈਨ ਕਰਾਉਣ ਨੂੰ।
ਹਾਂਜੀ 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 ਸਰ।
ਭਾਜੀ ਕੀ ਮਸਲਾ ਥੋੜਾ ਸਮਝਾਉਂਗੇ?
ਮਸਲਾ ਇਸ ਤਰ੍ਹਾਂ ਵੀਰ, ਮੈਂ ਨਾ ਐਕਚੁਅਲੀ ਸਾਡਾ ਲੰਬੜਦਾਰਾਂ ਦਾ ਏਦਾਂ ਹੁੰਦਾ ਜੀ ਵੀ ਜੇ ਆਪਾਂ ਜਾਣਦੇ ਹੋਵੇ ਤਾਂ ਸਾਈਨ ਕਰਨੇ ਚਾਹੀਦੇ ਆ ਜੀ।
ਜੀ।
ਹੁਣ ਇਹ ਲੜਕੀ ਮੈਂ ਕਦੀ ਜ਼ਿੰਦਗੀ ਮੈਂ ਦੇਖਿਓ ਨਹੀਂ, ਮੈਂ ਛੋਟੇ ਇਹ ਛੋਟੀ ਜਿਹੀ ਹੁੰਦੇ ਸੁਣਿਆ ਤਾਂ ਮੈਂ ਹੈ ਤਾਂ ਵੀ ਇੱਕ ਲੜਕੀ ਹੈ ਇਹਦੇ ਪਿਓ ਦੀ।
ਜੀ।
ਹਾਂ, ਇਹਦੀ ਮਦਰ ਦੀ ਮੈਰਿਜ ਹੋ ਗਈ ਤੀ।
ਠੀਕ ਆ। ਤੇ ਉਹ ਕੀ ਕਹਿੰਦੇ ਆ?
ਜਿਆਦਾ ਜਿਆਦਾ ਦੋ ਤਿੰਨ ਸਾਲ ਦੀ ਤੀ ਮੇਰੇ ਖਿਆਲ, ਚਾਰ ਸਾਲ ਦੀ, ਪੰਜ ਸਾਲ ਦੀ ਹੋਊਗੀ ਵੱਧ ਤੇ ਵੱਧ।
ਹਾਂਜੀ।
ਇਹ ਜਦ ਦੀਆਂ ਗੱਲਾਂ, ਹੁਣ ਅੱਜ ਦੀ ਮੈਂ ਇਹਨੂੰ ਪਛਾਣ ਹੀ ਨਹੀਂ ਸਕਿਆ ਜੀ।
ਠੀਕ ਹੈ ਜੀ।
ਮੈਂ ਇਹਨੂੰ ਇਹ ਇਹ ਗੱਲ ਆਖੀ ਹੈ ਵੀ ਤੂੰ ਮੈਨੂੰ ਨਾ ਵੀ ਘਰ ਦਾ ਕੋਈ ਮੈਂਬਰ, ਕੋਈ ਚਾਚੇ ਤਾਇਆ ਮੈਂ ਤੇ ਕੋਈ ਇੱਕ ਬੰਦੇ ਨਾਲ ਲੈ ਚੱਲ ਵੀ ਮੈਂ ਤੇਰੀ ਸ਼ਨਾਖਤ ਕਰ ਦਿੰਦਾ, ਮੈਨੂੰ ਤਾਂ ਕੋਈ ਚੱਕਰ ਨਹੀਂ ਵੀ ਮੈਂ ਮੈਨੂੰ ਵੀ ਮੈਂ ਤਾਂ ਲੰਬੜਦਾਰ ਹਾਂ, ਮੈਂ ਤਾਂ ਕਰਨੀ ਕਰਨੀ ਆ ਸਾਈਨ।
ਹੂੰ, ਪਰ ਉਹਨਾਂ ਨੇ ਗੱਲ ਪਤਾ ਕੀ, ਲੰਬੜਦਾਰ ਉਹਨਾਂ ਨੇ ਸਿੱਧਾ ਕਿਹਾ ਵੀ ਲੰਬੜਦਾਰ ਸਾਹਿਬ ਉਹਨਾਂ ਨੇ ਸਾਈਨ ਨਹੀਂ ਕੀਤੇ, ਵੈਸੇ ਸਾਈਨ ਨਹੀਂ ਕਰਨੇ ਹੈਗੇ।
ਨਹੀਂ ਨਹੀਂ, ਮੈਂ ਉਹਨੂੰ ਜਵਾ- ਉਹ ਨਹੀਂ, ਉਹ ਚਾਹੇ ਤੂੰ ਪੁੱਛ ਵੀ ਲਵੇ, ਮੇਰੇ ਘਰ ਆਈ ਬਕਾਇਦਾ ਕੈਮਰੇ ਲੱਗੇ ਹੋਏ ਆ ਮੇਰੇ ਘਰ 'ਚ, ਬਕਾਇਦਾ ਰਿਕਾਰਡਿੰਗ ਹੈ।
ਹਾਂਜੀ।
ਮੈਂ ਉਹਨੂੰ ਜਵਾਬ ਨਹੀਂ ਦਿਆ, ਮੈਂ ਕਿਹਾ ਵੀ ਪਿੰਡ ਦਾ ਇੱਕ ਬੰਦਾ ਮੈਂ ਤਾਂ ਸ਼ਨਾਖਤ ਕਰਨੀ ਹੈ ਵੀ ਚਾਚੇ ਤਾਏ ਵਿੱਚ ਤੇ ਕਿਸੇ ਦਾ ਲੈ ਲਓ।
ਪਿੰਡ ਦੇ ਪੰਚ ਨੇ ਕੀਤੇ ਨੇ ਸਾਈਨ, ਤੇ ਤੁਸੀਂ ਕਦੇ ਨਹੀਂ ਕੀਤੇ?
ਪੰਚ ਦਾ ਤਾਂ ਮੈਂ ਦੇਖਿਆ ਨਹੀਂ ਕੋਈ ਸ- ਉਹਦੇ ਉੱਪਰ ਸਾਈਨ ਜਾਂ ਕਰੇ ਵੇ ਹੋਣਗੇ।
ਜੇ ਪਿੰਡ ਪਿੰਡ ਦੇ ਪੰਚ ਨੇ ਸ਼ਨਾਖਤ ਕਰਤੇ ਫਿਰ ਤੁਸੀਂ ਕਦੇ ਨਹੀਂ ਕੀਤੇ? ਤੁਸੀਂ ਮੋਤਬਰ ਪਿੰਡ ਦੇ।
ਨਹੀਂ, ਮੈਂ ਐਕਚੁਅਲੀ ਮੈਂ ਦੇਖੀ ਨਹੀਂ ਨਾ ਇਹ ਕੁੜੀ। ਫਿਰ ਪੰਚ ਨੂੰ ਕਹਿੰਦੇ ਲੈ ਚਲੋ, ਕਹਿੰਦੇ ਕੋ- ਤੂੰ ਆ ਜਾ, ਕਹਿੰਦੇ ਮੈਂ ਆਪਾਂ ਸਾਈਨ ਆਪਾਂ ਨੂੰ ਆਪਾਂ ਰਜਿਸਟਰੀ ਕਰਵਾ ਦਿੰਦੇ।
ਨਹੀਂ, ਪਤਾ ਕੀ ਇੰਟਰਵਿਊ ਕੀਤੀ ਹੈ ਬਲਜੀਤ ਕੌਰ ਉਹਨਾਂ ਦੀ, ਉਹਨਾਂ ਨੇ ਕਿਹਾ ਵੀ ਚਾਰ ਪਿੰਡ ਦੇ ਚਾਰ ਬੰਦੇ ਨੇ ਹੋਰ ਸਾਈਨ ਕੀਤੇ ਨੇ।
ਹਾਂਜੀ।
ਨਹੀਂ, ਮੈਂ ਤਾਂ ਕਿਸੇ ਦੇ ਸਾਈਨ ਨਹੀਂ ਦੇਖੇ।
ਅਸੀਂ ਤੁਹਾਨੂੰ ਫੋਟੋ ਭੇਜ ਦਿੰਦੇ।
ਹਾਂ, ਕੋਈ ਗੱਲ ਨਹੀਂ। ਨਾਲੇ ਮੈਂ ਵੈਸੇ ਵੀ ਇਹਨੂੰ ਕਿਹਾ ਮੈਂ ਮੈਂ ਜਾਣਦਾ ਨਹੀਂ ਹੈਗਾ ਕੁੜੀ ਨੂੰ, ਮੈਂ ਦੇਖੀ ਨਹੀਂ ਕੁੜੀ ਕਦੀ ਦੇਖੀ ਨਹੀਂ। ਐਟ ਏ ਟਾਈਮ 'ਚ ਦੇਖੋ ਮੇਰੀ ਬਾਤ ਸੁਣ, ਕੋਈ ਵੀ ਹੈ ਚਾਹੇ ਤੁਸੀਂ ਹੈ ਚਾਹੇ ਮੈਂ, ਐਟ ਏ ਟਾਈਮ 'ਚ ਜਦ ਦੇਖੋ ਕੋਈ ਘਰ 'ਚ ਕਿਸੇ ਦੇ ਆ ਜਾਂਦਾ, ਜਦ ਬੰਦੇ ਪਹਿਚਾਣ ਹੋਵੇ ਫਿਰ ਤਾਂ ਚਲੋ ਠੀਕ ਹੈ।
ਕਹਿੰਦੇ ਜੀ ਦੋ ਹਜ਼ਾਰ ਬਾਰਾਂ ਚ ਮੈਰਿਜ ਹੋਈ ਸੀ ਸਾਡੇ, ਮਤਲਬ ਕਿ ਪਿੰਡ ਦੇ ਰਹਿਣੇ ਵਾਲੇ ਆ, ਤਾਂ ਹੋ ਨਹੀਂ ਸਕਦਾ ਵੀ ਪਿੰਡ ਚ ਵੀ ਵੀ ਸ਼ਨਾਖਤ ਨਾ ਹੋਵੇ।
ਨਹੀਂ, ਉਹੀ ਹੈ, ਉਹਨਾਂ ਨੇ ਵਿਆਹ ਕੀਤਾ, ਮੈਨੂੰ ਪਤਾ ਹੈ ਵਿਆਹ ਵੀ ਕਰਿਆ ਇਹਨਾਂ ਦਾ, ਪਰ ਉਹ ਸਾਡਾ ਇਹਨਾਂ ਕੋਲ ਦੂਰ ਹੈ ਨਾ, ਇਹ ਰਹਿਣ ਦਾ ਰਹਿਣ ਦਾ ਦੂਰ ਹੈ ਨਾ ਇਹਨਾਂ ਦਾ।
ਓਕੇ।
ਹਾਂ, ਸਾਡਾ ਦੂਰ, ਮੈਂ ਵੀ ਸਾਨੂੰ ਪਤਾ ਨਹੀਂ ਨਾ ਹੈਗਾ, ਇਹ ਰਹਿੰਦੇ ਦੂਰ ਹੈ ਉੱਧਰ ਜੱਟਾਂ ਦਾ ਘਰ ਇਹ ਪਾਸੇ ਸ- ਅਹ ਹੇਠਲੇ ਪਾਸੇ ਘਰ ਹੈ ਇਹਨਾਂ ਦੇ ਤੇ ਦੋ ਤਿੰਨ ਚਾਰ ਘਰ ਹੈ ਇਹਨਾਂ ਦੇ।
ਗੱਲ ਪਤਾ ਕੀ ਸਰ, ਜਦੋਂ ਇੰਟਰਵਿਊ ਜਦੋਂ ਆਪਾਂ ਗੱਲਬਾਤ ਕਰ ਰਹੇ ਸੀ, ਉਹ ਕਹਿ ਰਹੇ ਤੇ ਕਹਿੰਦੇ ਜਦੋਂ ਮੈਂ ਦੱਸਿਆ ਵੀ ਕੁੜੀ ਨੇ, ਬਲਜੀਤ ਕੌਰ ਨੇ, ਵੀ ਮੈਂ ਸਵਰਨ ਸਿੰਘ ਦੀ ਧੀ ਆ, ਕੁੜੀ ਆ, ਕਹਿੰਦੇ ਵੀ ਮੈਂ ਸਾਈਨ ਨਹੀਂ ਕਰਨੇ, ਤੁਸੀਂ ਏਦਾਂ ਕਿਹਾ।
ਉਹ ਨਹੀਂ ਸਰ, ਨਹੀਂ ਨਹੀਂ, ਆਪਾਂ ਦੇਖੋ ਉਹਨੂੰ ਕੁੜੀ ਨੂੰ ਐ ਪੁੱਛੋ ਵੀ ਤੈਨੂੰ ਕਿਹਾ ਤਾਂ ਕਿ ਨਹੀਂ ਕਿਹਾ ਵੀ ਇੱਕ ਬੰਦਾ ਨਾਲ ਲੈ ਲੈ ਪਿੰਡ ਦਾ ਜਿਹੜਾ ਤੈਨੂੰ ਜਾਣਦਾ ਹੋਵੇ।
ਦਾਦੀ ਦਾ ਨਾਮ ਲਿਆ। ਹੂੰ। ਆ ਸਾਡੇ ਕੋਲ ਹੀ ਆ ਜੀ ਭੈਣ, ਗੱਲ ਕਰੀ।
ਤੇਰੇ ਹਾਂ ਤੇਰੇ ਵਿਆਹ।
ਹਾਂਜੀ ਵੀਰ, ਸਤਿ ਸ੍ਰੀ ਅਕਾਲ। ਮੈਨੂੰ ਤੁਸੀਂ ਕਿਹਾ ਹੀ ਨਹੀਂ ਜੀ, ਐਕਣਾ ਤਾਂ ਜੀ ਮੈਨੂੰ ਕਿਹਾ ਹੀ ਨਹੀਂ ਤੁਸੀਂ।
ਸਤਿ ਸ਼੍ਰੀ ਅਕਾਲ ਬੱਚੇ, ਮੈਂ ਤੈਨੂੰ ਕਿਹਾ ਨਹੀਂ ਹੈਗਾ ਵੀ ਮੈਂ ਦੇਖ ਮੇਰੀ ਬਾਤ ਸੁਣ, ਚਾਹੇ ਤੂੰ ਆਪਣਾ ਬਾਈਫੇਸ ਕੈਮਰਾ ਦੇਖ ਲਈ ਮੇਰਾ ਖੋਲ ਕੇ, ਮੈਂ ਤੈਨੂੰ ਇਹ ਕਿਹਾ ਵੀ ਮੈਂ ਤੈਨੂੰ ਸੁਣ ਤਾਂ ਸਹੀ, ਮੈਂ ਤੈਨੂੰ ਇਹ ਗੱਲ ਕਹੀ ਹੈ ਵੀ ਤੂੰ ਨਾ, ਮੈਂ ਕਿਹਾ ਇੱਕ ਗਵਾਹ ਦੋ, ਇੱਕ ਗਵਾਹ ਹੁੰਦਾ, ਇੱਕ ਹੋਰ ਲੈਣਾ ਪਊਗਾ, ਇੱਕ ਲੰਬੜਦਾਰ ਹੋਊਗਾ, ਦੋ ਹੁੰਦੇ ਅਸੀਂ ਵੀ ਇੱਕ ਬੰਦਾ ਨਾਲ ਲੈ ਲੈ ਤੂੰ ਪਿੰਡ ਦਾ, ਉੱਥੇ ਤੇਰਾ ਹਸਬੈਂਡ ਵੀ।
ਤੁਸੀਂ ਤੁਸੀਂ ਮੈਨੂੰ ਐਂ ਕਿਹਾ ਵੀ ਮੈਂ ਵੀ ਮੈਂ ਨਹੀਂ ਕਰ ਸਕਦਾ। ਨਹੀਂ ਜੀ ਨਹੀਂ, ਤੁਸੀਂ ਇਹ ਗੱਲ ਕਹੀਓ ਨਹੀਂ ਜੀ।
ਚਲ ਆ ਜਾ, ਰਿਕਾਰਡਿੰਗ ਦੇਖ ਲਓ ਬੱਚੇ, ਫਿਰ ਕਿਆ ਹੋ ਗਿਆ।
ਨਹੀਂ ਜੀ, ਤੁਸੀਂ ਇਹ ਗੱਲ ਨਹੀਂ ਕਹੀ ਮੈਨੂੰ।
ਤੁਸੀਂ ਹੁਣ ਸਾਈਨ ਕਰ ਦੋਗੇ ਅਗਰ ਤੁਹਾਡੇ ਕੋਲ ਆਉਂਦਾ ਪਰਿਵਾਰ?
ਹਾਂ, ਪਰਿਵਾਰ ਆਉਂਦਾ ਜੇ ਆਉਂਦਾ, ਇਹ ਆਪਣੇ ਚਾਚੇ ਤਾਇਆਂ ਵਿੱਚ ਤੇ ਕੋਈ ਲੈ ਲੈ, ਇੱਕ ਗਵਾਹ ਲੈ ਲਵੇ ਬਸ ਇਹ।
ਚਾਚੇ ਤਾਇਆਂ ਨੂੰ ਕਿਉਂ ਲਊਂਗੀ ਜੀ?
ਜ਼ਮੀਨ ਤਾਂ ਇਹਦੀ ਹੈ।
ਜ਼ਮੀਨ ਤਾਂ ਮੇਰੀ ਹੈ।
ਹੂੰ।
ਉਹ ਬੱਚੇ ਫਿਰ ਗਵਾਹ ਤਾਂ ਲੈਣਾ ਪਊਗਾ ਨਾ ਮੈਨੂੰ, ਮੈਂ ਤੈਨੂੰ ਜਾਣਦਾ ਨਹੀਂ, ਮੈਂ ਦੇਖਿਆ ਨਹੀਂ ਬੱਚੇ ਤੈਨੂੰ ਕਦੀ, ਮੈਂ ਦੇਖਿਆ ਨਹੀਂ ਤੈਨੂੰ ਬੱਚੇ, ਗੱਲ ਤਾਂ ਇੱਥੇ ਹੈ ਨਾ।
ਪੁੱਛ ਲਓ ਜੀ।
ਤੁਹਾਡ
ਪਿੰਡ ਦੀ ਕੁੜੀ ਆ ਜੀ, ਦੇਖਿਆ ਕਾਹਤੇ ਨਹੀਂ ਜੀ?
ਉੱਥੇ ਜੰਮ ਕੇ ਜਵਾਨ ਹੋ ਗਈ, ਤੁਸੀਂ ਦੇਖੀ।
ਜੰਮ ਕੇ ਜਵਾਨ।
ਨਹੀਂ ਪੁੱਤ, ਮੈਂ ਨਹੀਂ ਦੇਖਿਆ, ਦੇਖ ਮੈਂ ਮੈਂ ਇੱਧਰ ਰਹਿੰਦਾ ਤੁਹਾਡੇ ਇਲਾਕੇ 'ਚ, ਮਸਤਾਨ ਲੰਬੜਦਾਰ ਹੈ ਦੇਖ।
ਨਹੀਂ, ਜਦ ਮੈਂ ਤੁਹਾਨੂੰ ਇੰਨੀ ਵਾਰੀ ਦੇਖਿਆ, ਤੁਸੀਂ ਕਾਹਤੇ ਨਹੀਂ ਮੈਨੂੰ ਦੇਖਿਆ? ਤੁਸੀਂ ਸਾਡੀ ਉਹ ਗਲੀ 'ਚ ਤਾਂ ਘੁੰਮਦੇ ਰਹਿੰਦੇ ਤੇ।
ਜੇ ਲੰਬੜਦਾਰ ਸਾਹਿਬ ਤੁਹਾਨੂੰ ਜਾਣਦੇ ਨੇ ਤਾਂ ਹੀ ਤੁਹਾਡੇ ਘਰੇ ਗਏ ਨੇ।
ਹਾਂ, ਬਿਨਾਂ ਜਾਣੇ ਮੈਂ ਘਰੇ ਨਹੀਂ ਵੜਿਆ ਜੀ ਤੁਹਾਡੇ।
ਓਹੋ, ਜੇ ਮੈਂ ਮੈਂ ਦੇਖਿਆ ਨਹੀਂ ਹੈ ਵੀਰ, ਮੈਂ ਕਸਮੀ ਗੱਲ ਹੈ, ਮੈਂ ਦੇਖਿਆ ਨਹੀਂ ਹੈ, ਇਹਨਾਂ ਦੇਖਿਆ ਹੋਊਗਾ, ਚਲੋ ਕੋਈ ਗੱਲ ਨਹੀਂ।
ਵੀਰ ਵੀਰ ਜੀ, ਤੁਹਾਡਾ ਫਰਜ਼
ਠੀਕ ਹੈ,
ਮੈਂ ਚੱਕੀ।
ਹੈ ਫੋਨ ਕਰਨੇ ਦਾ। ਹਾਂ।
ਚਲੋ ਠੀਕ ਹੈ ਲੰਬੜਦਾਰ ਸਾਹਿਬ, ਧੰਨਵਾਦ ਜੀ।
Okay okay.
Okay ਜੀ।
ਹੈਲੋ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਸਤਾਨ ਸਿੰਘ ਜੀ ਹੁਣਾਂ ਗੱਲ ਹੋ ਰਹੀ ਲੰਬੜਦਾਰ ਸਾਹਿਬ?
ਹਾਂਜੀ ਹਾਂ ਹਾਂਜੀ
ਭਾਜੀ ਮੈਂ ਪੱਤਰਕਾਰ ਗੱਲ ਕਰ ਰਿਹਾ ਜੀ ਖੰਨਾ ਟਾਈਮ ਟੀਵੀ ਤੋਂ, ਬਲਾਕ ਮਾਜਰੀ ਤੋਂ।
ਹਾਂਜੀ।
ਆਪਣੀ ਮਸਤਗੜ੍ਹ ਜ਼ਮੀਨ ਬਾਰੇ ਕੋਈ ਮਸਲਾ ਆਇਆ ਸੀ ਆਪਣੇ ਕੋਲ ਸਾਈਨ ਕਰਾਉਣ ਬਾਰੇ? ਸਵਰਨ ਸਿੰਘ ਆਉਣਾ ਜੀ, ਉਹਨਾਂ ਦੀ ਕੁ- ਅੱਗੇ ਕੁੜੀ ਆਈ ਹੋਣੀ।
ਕੋਈ ਮਸਲਾ ਨਹੀਂ ਸਾਡੇ ਕੋਲ ਆਇਆ ਜੀ।
ਸਾਈਨ ਕਰਨ ਬਾਰੇ ਕੋਈ ਆਇਆ ਹੁਣ, ਕੱਲ ਆਏ ਹੁਣ ਤੁਹਾਡੇ ਕੋਲ ਸਾਈਨ ਕਰਾਉਣ, ਤੁਸੀਂ ਨਾ ਕਰਤੀ ਹੋਣੀ ਵੀ ਸਾਈਨ ਨਹੀਂ ਕਰਨੀ।
ਕੋਈ ਮੇਰੇ ਕੋਲ ਕੋਈ ਸਾਈਨ ਨਹੀਂ ਕਰਾਉਣਾ।
ਠੀਕ ਹੈ ਜੀ।
ਹੂੰ।
ਦਵਿੰਦਰ ਸਿੰਘ ਆਏ ਨੀ ਤੁਹਾਡੇ ਕੋਲ? ਬਲਜੀਤ ਕੌਰ, ਹੁਣ ਬਲਜੀਤ ਕੌਰ ਹੋਣੀ ਆਏ ਹੋਣੇ।
ਨਹੀਂ, ਮੇਰੇ ਘਰ ਮੇਰੇ ਘਰਾਂ ਤੋਂ ਕੋਈ ਨਹੀਂ ਆਇਆ।
ਓਕੇ। ਸਾਡੇ ਕੋਲੇ ਖੜੇ ਆ ਭਾਜੀ।
ਹੈਲੋ।
ਹਾਂਜੀ।
ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਦਵਿੰਦਰ ਸਰਪੰਚ ਆਇਆ ਹੋਣਾ ਜੀ ਮਿਲਕ ਵਾਲਾ, ਤੁਹਾਡੇ ਕੋਲ ਫੋਨ ਕਰਿਆ ਹੋਣਾ ਤੁਹਾਨੂੰ, ਤੁਸੀਂ ਇਹਨੂੰ ਮਨਾ ਕਰਤਾ ਜੀ।
ਮੇਰੇ ਕੋਲ ਆਇਆ ਹੀ ਨਹੀਂ ਉਹ।
ਤੁਹਾਨੂੰ ਫੋਨ ਕਰਿਆ ਹੋਣਾ ਜੀ ਉਹਨੇ।
ਹਾਂ, ਫੋਨ ਕਰਿਆ।
ਹਾਂਜੀ, ਫਿਰ ਤੁਸੀਂ ਮਨਾ ਕਰਤਾ ਜੀ ਉਹਨੂੰ ਵੀ ਮੈਂ ਸਾਈਨ ਨਹੀਂ ਕਰਨੇ।
ਦੇਖੋ, ਅਸੀਂ ਤਾਂ ਪਿੰਡ ਵਿੱਚ ਰਹਿਣਾ ਜੀ, ਠੀਕ ਹੈ ਕਿ ਨਹੀਂ? ਕਿਸੇ
ਠੀਕ ਹੈ ਜੀ, ਮਤਲਬ ਤੁਸੀਂ ਪਿੰਡ ਦੇ ਨਾਲ ਚੱਲਣਾ, ਜਿਹੜੀ ਪਬਲਿਕ ਹੈਰਾਨ ਕਰ ਰਹੇ ਹੋ ਤੁਸੀਂ, ਉਹ ਤੁਹਾਨੂੰ ਕੋਈ ਫਰਕ ਨਹੀਂ ਉਹ ਚੀਜ਼ ਦਾ।
ਮੈਂ ਹਮੇ ਪਿੰਡ ਮਾ ਥੋੜੀ ਦੁਸ਼ਮਣੀ ਲੈ ਸਕਦੇ ਜੀ ਕਿਸੇ ਕੀ, ਗੱਲ ਤਾਂ ਇਹ ਹੈ।
ਠੀਕ ਹੈ ਜੀ, ਠੀਕ ਹੈ, ਲਓ ਗੱਲ ਕਰੋ ਜੀ, ਆਪ ਵੀਰ ਗੱਲ ਕਰੋ।
ਨੰਬਰਦਾਰ ਸਾਹਿਬ, ਦੇਖੋ ਤੁਸੀਂ ਸਾਂਝਾ ਪੱਖ ਪੂਰਨਾ ਸਭ ਨਾਲ, ਸਾ- ਸਾ- ਸਾਂਝੇ ਤੌਰ ਤੇ ਚੱਲਣਾ ਹੈ।
ਨਹੀਂ, ਅਸੀਂ ਪਿੰਡ ਮਾ ਦੁਸ਼ਮਣੀ ਨਹੀਂ ਨਾ ਲੈ ਸਕਦੇ, ਚੱਕਰ ਆ ਹੈ।
ਨਹੀਂ, ਦੁਸ਼ਮਣੀ ਕਿੱਦਾਂ ਹੀ
ਅਸੀਂ ਕੀ ਗਲਤ ਕੰਮ ਕਰਾ ਰਹੇ ਹਾਂ ਕੋਈ?
ਇਹ? ਤੁਸੀਂ ਤੁਸੀਂ ਨੰਬਰਦਾਰ ਸਾਹਿਬ ਦੱਸੋ ਵੀ ਕੋਈ ਗਲਤ ਕੰਮ ਕਰ ਰਹੇ ਜਾਂ ਦੱਸ ਦਿਓ, ਕਲੀਅਰ ਦੱਸ ਦਿਓ।
ਹਾਂਜੀ।
ਕੋਈ ਗਲਤ ਕੰਮ ਕਰ ਰਹੇ ਸੀ ਬਲਜੀਤ ਕੌਰ ਹੁਣ ਇੱਕ ਸਾਈਨ ਕਰਾ ਕੇ?
ਗਲਤ ਕੰਮ ਨਹੀਂ ਹੈ ਜੀ, ਸਾਡਾ ਜਿਹੜਾ ਪਿੰਡ ਦੇ ਆ ਜੀ, ਠੀਕ ਹੈ, ਉਹ ਸਾਡੇ ਦੁਸ਼ਮਣ ਬਣ ਜੂਗੇ ਜੀ ਇਸ ਚੀਜ਼ ਵਿੱਚ।
ਹਾਂਜੀ। ਤੁਸੀਂ ਤੁਸੀਂ ਦੇਖੋ ਜੀ, ਥੋ- ਤੁਸੀਂ ਕੰਮ ਕਰ ਰਹੇ ਹੋ, ਤੁਹਾਡੇ ਕੋਲ ਛੱਤੀ ਲੋਕ ਆਉਂਦੇ, ਛੱਤੀ ਬੰਦੇ ਪਿੰਡ ਦੇ ਆਉਂਗੇ, ਸਾਈਨ ਕਰੋ, ਤੁਸੀਂ ਸਭ ਨੂੰ ਮਤਲਬ ਕਿ ਪਾਰਟੀ ਬਾਜੀ ਕਰੋਗੇ ਫਿਰ ਤਾਂ ਜੀ।
ਮਤਲਬ ਤੁਸੀਂ ਪਾਰਟੀ ਬਾਜੀ ਰੱਖੋਗੇ?
ਦੇਖੋ, ਅਸੀਂ ਨਹੀਂ ਕਰ ਸਕਦੇ ਜੀ ਸਰ।
ਦੇਖੋ ਜੀ, ਤੁਸੀਂ ਇੱਕ ਅਹੁਦੇ ਤੇ ਹੋ, ਜ਼ਿੰਮੇਵਾਰ ਪਰਸਨ ਹੋ, ਤੁਹਾਡਾ ਫਰਜ਼ ਹੈ ਸਭ ਦੀ ਸੁਣਨਾ।
ਸਰ, ਮੈਂ ਦੁਸ਼ਮਣੀ ਨਹੀਂ ਕਿਸੇ ਗੱਲ ਲੈ ਸਕਦਾ, ਗੱਲ ਤਾਂ ਇਹ ਹੈ ਜੀ। ਸਾਡੇ ਪਿੰਡ ਦੇ ਬੰਦੇ ਆ ਜੀ ਉਹ।
ਠੀਕ ਹੈ ਜੀ, ਧੰਨਵਾਦ।
ਕੁੜੀ ਕੁੜੀ ਪਿੰਡ ਦੀ।
ਹਾਂਜੀ ਹਾਂਜੀ।
ਕੁੜੀ ਪਿੰਡ ਦੀ ਹੋਈ ਬਲਜੀਤ ਕੌਰ ਕਿ ਪਿੰਡ ਦੀ ਨਹੀਂ ਹੈਗੀ?
ਹਾਂਜੀ।
ਬਲਜੀਤ ਕੌਰ ਪਿੰਡ ਦੀ ਹੈ ਕਿ ਬਾਹਰ ਦੀ ਹੈ?
ਹੈ ਤਾਂ ਪਿੰਡ ਦੀ, ਵਿਆਹੀ ਗਈ ਉਹ।
ਫਿਰ ਵੱਜਣੀ ਤਾਂ ਵੱਜਣੀ ਤਾਂ
ਸਾਰਾ ਮਤਲਬ ਕਿ ਸਾਰਾ ਖਰਚਾ ਦੇ ਰਹੇ ਉਸ ਨੂੰ ਇਹ, ਮਤਲਬ ਇਹਨਾਂ ਨੇ ਗੱਡੀ ਗੁੱਡੀ ਵੀ ਦੇਈ, ਸਾਰਾ ਕੁਝ ਦਿਆ ਹੈਗਾ।
ਮੇਰੀ ਮੇਰੀ ਗੱਲ ਸੁਣੋ, ਜੇ ਕੁੜੀ ਵਿਆਹਤੀ ਤਾਂ ਤੁਸੀਂ ਅਹ, ਕੋ ਘਰ ਚ, ਮਤਲਬ ਪਿੰਡ ਚੋਂ ਖਤਮ ਹੋ ਗਿਆ ਉਹਦਾ ਰਿਸ਼ਤਾ?
ਹਾਂ, ਆਪਾਂ ਨੇ ਕੁਝ ਨਹੀਂ ਕਹਿ ਸਕਦੇ ਇਸ ਬਾਰੇ।
ਚਲੋ ਠੀਕ ਹੈ ਜੀ, ਹੋ ਗਿਆ। ਲਓ ਜੀ, ਓਕੇ ਓਕੇ ਜੀ, Okay done.
ਠੀਕ ਹੈ ਜੀ ਨੰਬਰਦਾਰ ਸਾਹਿਬ, ਧੰਨਵਾਦ ਜੀ। ਓਕੇ ਜੀ।